ਪੰਜਾਬ ਦੇ ਮੁੱਖ ਮੰਤਰੀ ਗਏ ਜਪਾਨ ਦੇ ਦੌਰੇ ਤੇ, ਮਿਲੇਗਾ ਇਸ ਦਾ ਪੰਜਾਬ ਨੂੰ ਫਾਇਦਾ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਇਹ ਕਹਿਣਾ ਹੈ ਕਿ ਜੇ ਪੰਜਾਬ ਦੇ ਮੁੱਖ ਮੰਤਰੀ ਗਏ ਨੇ ਤੇ ਉਹਦੇ ਨਾਲ ਸਿਰਫ ਤੇ ਸਿਰਫ ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਕਈ ਫੈਕਟਰੀਆਂ ਜਿਹੜੀਆਂ ਵਾ ਉਹ ਪੰਜਾਬ ਦੇ ਵਿੱਚ ਲੱਗਣਗੀਆਂ। ਅੱਜ ਦਿਨ ਬੁੱਧਵਾਰ ਤਿੰਨ ਤਰੀਕ, ਸਮਾਂ ਤਕਰੀਬਨ ਨੌ ਵੱਜ ਕੇ ਪੰਜਾਹ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਫਾਇਦਾ ਹੋਵੇਗਾ ਪੰਜਾਬ?
ਨਹੀਂ ਨਹੀਂ ਉਹ ਤੇ ਦੇਖੋ, ਜਾਪਾਨ ਦੁਨੀਆ ਦੇ ਅੰਦਰ ਟੈਕਨੋਲੋਜੀ ਦੇ ਵਿੱਚ ਸਭ ਤੋਂ ਅੱਗੇ ਆ। ਜੇ ਜਾਪਾਨ ਦੀਆਂ ਕੁਝ ਕੰਪਨੀਆਂ ਸਾਡੇ ਸੀਐਮ ਸਾਹਿਬ ਪ੍ਰਭਾਵਿਤ ਕਰਕੇ ਲੈ ਆਉਂਦੇ ਆ ਤੇ ਪੰਜਾਬ ਨੂੰ ਹੋਰ ਕੀ ਚਾਹੀਦਾ? ਇਹ ਤੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ ਜਿਹੜਾ ਸੀਐਮ ਸਾਹਿਬ ਕਰਨ ਗਏ ਆ। ਔਰ ਲਾਜ਼ਮੀ ਜੇ ਉਹ ਗਏ ਆ, ਸਾਡੇ ਨਾਲ ਇੰਡਸਟਰੀ ਮਿਨਿਸਟਰ ਵੀ ਗਏ ਆ, ਜੇ ਉਹ ਗਏ ਆ ਤੇ ਕੁਛ ਨਾ ਕੁਛ ਵਧੀਆ ਜਿਹੜਾ ਕੁਛ ਕੰਪਨੀਆਂ ਨੂੰ ਕਨਵਿੰਸ ਕਰਕੇ ਪੰਜਾਬ 'ਚ ਲੈ ਆਉਣਗੇ, ਜਿੰਨਾ ਬਹੁਤ ਵੱਡਾ ਸਾਨੂੰ ਫਾਇਦਾ ਹੋਊਗਾ।
ਲੱਗਦਾ ਉਸ ਨਾਲ ਰੋਜ਼ਗਾਰ ਵੀ ਮਿਲੇਗਾ ਨੌਜਵਾਨਾਂ ਨੂੰ?
ਦੇਖੋ, ਜਿੱਥੇ ਇੰਡਸਟਰੀ ਲੱਗਦੀ ਆ, ਮਤਲਬ ਜਿਹੜਾ ਪੈਸਾ ਤਾਂ ਆਉਂਦਾ ਹੀ ਆ, ਪਰ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ।
ਰੰਗਲਾ ਪੰਜਾਬ ਮੁਹਿੰਮ ਚਲਾਈ ਹੈ, ਕਿਹਦਾ ਬੜ੍ਹਾਵਾ ਮਿਲੇਗਾ ਇਸ ਨਾਲ?
ਹਾਂ ਹਾਂ ਰੰਗਲਾ ਪੰਜਾਬ ਨੂੰ ਵੀ ਬੜ੍ਹਾਵਾ ਮਿਲੂਗਾ ਤੇ ਸਭ ਤੋਂ ਜ਼ਿਆਦਾ ਇਹ ਹੈ ਕਿ ਸਾਡੇ ਵਾਲੇ ਏਰੀਆ ਦੇ ਵਿੱਚ ਜਦੋਂ ਬਾਹਰੋਂ ਇੰਡਸਟਰੀ ਆਉਣ ਲੱਗੀ ਤੇ ਸਰ ਆਪਣੇ ਆਪ ਹੀ ਕਾਇਆ ਕਲਪ ਹੋ ਜੂ ਲੋਕਾਂ ਦੀ। ਹਾਂ।